ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਮੈਂ ਨੱਚ ਸਕਦੀ ਹਾਂ, ਜੇ ਮੈਂ ਜਿੱਤ ਗਈ ਤਾਂ ਮੈਂ ਤੁਹਾਡੇ ਪੈਰ ਛੋਹਾਂਗੀ। ਇਹ ਕਹਾਣੀ ਇੱਕ ਅਜਿਹੀ ਰਾਤ ਦੀ ਹੈ ਜਦੋਂ ਕਿਸਮਤ ਨੇ ਫੈਸਲਾ ਕੀਤਾ ਕਿ ਉਹ ਮਹਿਲਾਂ ਵਿੱਚ ਰਹਿਣ ਵਾਲਿਆਂ ਅੱਗੇ ਨਹੀਂ ਝੁਕੇਗੀ, ਸਗੋਂ ਕੂੜੇ ਦੇ ਢੇਰ ਵਿੱਚ ਪਏ ਇੱਕ ਹੀਰੇ ਨੂੰ ਤਾਜ ਪਹਿਨਾਏਗੀ। ਇਹ ਕਹਾਣੀ ਹੈ ਗੁਰਨੂਰ ਦੀ, ਜੋ ਸਾਰਾ ਦਿਨ ਸਟੂਡੀਓ ਵਿੱਚ ਲੋਕਾਂ ਦੇ ਜੂਠੇ ਭਾਂਡੇ ਸਾਫ਼ ਕਰਦੀ ਸੀ, ਪਰ ਰਾਤ ਨੂੰ ਜਦੋਂ ਕੋਈ ਨਹੀਂ ਹੁੰਦਾ ਸੀ ਤਾਂ ਉਹ ਹਨੇਰੇ ਵਿੱਚ ਆਪਣੇ ਸੁਪਨਿਆਂ ਨਾਲ ਨੱਚਦੀ ਸੀ। ਅਤੇ ਇਹ ਕਹਾਣੀ ਹੈ ਉਸ ਹੰਕਾਰ ਦੀ ਜੋ ਪ੍ਰਿਆ ਨਾਮ ਦੀ ਸੁਪਰਸਟਾਰ ਦੇ ਸਿਰ ਚੜ੍ਹਿਆ ਹੋਇਆ ਸੀ। ਹਜ਼ਾਰਾਂ ਦੀ ਭੀੜ ਹੈ, ਕਰੋੜਾਂ ਦਾ ਸੈੱਟ ਲੱਗਿਆ ਅਤੇ ਐਨ ਮੌਕੇ 'ਤੇ ਸਭ ਕੁਝ ਤਬਾਹ ਹੋਣ ਵਾਲਾ ਹੈ। ਕੀ ਇੱਕ ਝਾੜੂ ਲਗਾਉਣ ਵਾਲੀ ਕੁੜੀ ਉਸ ਖਾਲੀ ਥਾਂ ਨੂੰ ਭਰ ਸਕੇਗੀ ਜਿੱਥੇ ਦੇਸ਼ ਦੀ ਸਭ ਤੋਂ ਵੱਡੀ ਸਟਾਰ ਖੜ੍ਹੀ ਹੋਣ ਵਾਲੀ ਸੀ? ਕੀ ਗਰੀਬੀ ਦੀਆਂ ਬੇੜੀਆਂ ਵਿੱਚ ਜਕੜੇ ਪੈਰ ਇੱਕ ਕਰੋੜ ਦਾ ਡਾਂਸ ਕਰ ਲੈਣਗੇ? ਦਿਲ ਫੜ ਕੇ ਬੈਠੋ, ਕਿਉਂਕਿ ਅਗਲੇ ਕੁਝ ਮਿੰਟਾਂ ਵਿੱਚ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਅਤੇ ਸਰੀਰ 'ਤੇ ਕੰਬਣੀ ਆਉਣ ਵਾਲੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਹੁਨਰ ਗਰੀਬ ਦੀ ਝੌਂਪੜੀ ਵਿੱਚ ਵੀ ਪੈਦਾ ਹੋ ਸਕਦਾ ਹੈ, ਤਾਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਮੁੰਬਈ ਦੀ ਇਹ ਸ਼ਾਮ ਕੋਈ ਆਮ ਸ਼ਾਮ ਨਹੀਂ ਸੀ। ਪੂਰਾ ਸ਼ਹਿਰ ਜਿਵੇਂ ਰੌਸ਼ਨੀਆਂ ਵਿੱਚ ਨਹਾਇਆ ਹੋਇਆ ਸੀ। ਵਰਲੀ ਦਾ ਸਭ ਤੋਂ ਵੱਡਾ ਡੋਮ ਸਟੇਡੀਅਮ ਕਿਸੇ ਦੁਲਹਨ ਵਾਂਗ ਸਜਿਆ ਹੋਇਆ ਸੀ। ਅਸਮਾਨ ਵਿੱਚ ਲੇਜ਼ਰ ਲਾਈਟਾਂ ਇੰਜ ਚੱਲ ਰਹੀਆਂ ਸਨ ਜਿਵੇਂ ਜ਼ਮੀਨ ਤੋਂ ਤਾਰੇ ਤੋੜੇ ਜਾ ਰਹੇ ਹੋਣ। ਸੜਕਾਂ 'ਤੇ ਕਈ ਕਿਲੋਮੀਟਰ ਲੰਬਾ ਜਾਮ ਲੱਗਿਆ ਹੋਇਆ ਸੀ, ਕਿਉਂਕਿ ਅੱਜ ਭਾਰਤ ਦੇ ਸਭ ਤੋਂ ਵੱਡੇ ਡਾਂਸ ਰਿਐਲਿਟੀ ਸ਼ੋਅ ਦਾ ਡਾਂਸ ਦਾ ਮਹਾਯੁੱਧ ਦਾ ਗ੍ਰੈਂਡ ਫਿਨਾਲੇ ਸੀ। ਟਿਕਟ ਮਹੀਨਾ ਪਹਿਲਾਂ ਹੀ ਬਲੈਕ ਵਿੱਚ ਵਿਕ ਚੁੱਕੀਆਂ ਸਨ। ਹਰ ਕੋਈ ਬੱਸ ਇੱਕ ਝਲਕ ਦੇਖਣਾ ਚਾਹੁੰਦਾ ਸੀ। ਸਟੇਜ ਇੰਨਾ ਵਿਸ਼ਾਲ ਸੀ ਕਿ ਉਸ 'ਤੇ ਇੱਕੋ ਵੇਲੇ ਪੰਜਾਹ ਲੋਕ ਨੱਚ ਸਕਦੇ ਸਨ। ਸੋਨੇ ਅਤੇ ਚਾਂਦੀ ਦੇ ਤਾਰਾਂ ਨਾਲ ਸਜਾਵਟ ਕੀਤੀ ਗਈ ਸੀ। ਮਹਿਮਾਨਾਂ ਦੀਆਂ ਕੁਰਸੀਆਂ ਮਖਮਲੀ ਸਨ ਅਤੇ ਵਿਚਕਾਰ ਇੱਕ ਚਮਕਦੀ ਟਰਾਫੀ ਰੱਖੀ ਹੋਈ ਸੀ, ਜਿਸ ਦੇ ਨਾਲ ਇੱਕ ਕਰੋੜ ਦਾ ਵੱਡਾ ਚੈੱਕ ਵੀ ਪਿਆ ਸੀ। ਇੱਕ ਕਰੋੜ ਰੁਪਏ! ਇਹ ਰਕਮ ਕਿਸੇ ਦੀ ਵੀ ਜ਼ਿੰਦਗੀ ਬਦਲ ਸਕਦੀ ਸੀ, ਪਰ ਅੱਜ ਰਾਤ ਪੈਸੇ ਤੋਂ ਵੱਧ ਇੱਜ਼ਤ ਦਾਅ 'ਤੇ ਲੱਗੀ ਹੋਈ ਸੀ। ਇਸ ਸ਼ੋਅ ਦੇ ਪ੍ਰੋਡਿਊਸਰ ਵਿਕਰਮ ਖੁਰਾਣਾ ਦੀ ਇੱਜ਼ਤ। ਵਿਕਰਮ ਖੁਰਾਣਾ, ਜਿਸ ਨੇ ਆਪਣੀ ਪੂਰੀ ਜਮ੍ਹਾਂ ਪੂੰਜੀ, ਆਪਣਾ ਘਰ, ਆਪਣੀ ਪਤਨੀ ਦੇ ਗਹਿਣੇ, ਸਭ ਕੁਝ ਇਸ ਸ਼ੋਅ 'ਤੇ ਲਗਾ ਦਿੱਤਾ ਸੀ। ਜੇਕਰ ਅੱਜ ਦਾ ਫਿਨਾਲੇ ਹਿੱਟ ਨਾ ਹੋਇਆ ਤਾਂ ਕੱਲ੍ਹ ਸਵੇਰੇ ਵਿਕਰਮ ਖੁਰਾਣਾ ਨੂੰ ਸੜਕ 'ਤੇ ਕਟੋਰਾ ਲੈ ਕੇ ਬੈਠਣਾ ਪੈਣਾ ਸੀ। ਅਤੇ ਇਸ ਸ਼ੋਅ ਦੀ ਜਾਨ ਇਸ ਦੀ ਆਰ ਪੀ। ਇਸ ਦਾ ਪੂਰਾ ਭਾਰ ਸਿਰਫ਼ ਇੱਕ ਨਾਮ 'ਤੇ ਟਿਕਿਆ ਹੋਇਆ ਸੀ: ਪ੍ਰਿਆ। ਪ੍ਰਿਆ ਦੇਸ਼ ਦੀ ਸਭ ਤੋਂ ਵੱਡੀ ਡਾਂਸਰ ਅਤੇ ਸੁਪਰਸਟਾਰ ਸੀ। ਉਸਦੀ ਇੱਕ ਇੰਸਟਾਗ੍ਰਾਮ ਪੋਸਟ 'ਤੇ ਲੱਖਾਂ ਲਾਈਕ ਆਉਂਦੇ ਸਨ। ਅੱਜ ਫਿਨਾਲੇ ਵਿੱਚ ਉਸਦਾ ਦਸ ਮਿੰਟ ਦਾ ਖਾਸ ਸ਼ੋਅ ਹੋਣਾ ਸੀ, ਜਿਸਦੇ ਲਈ ਉਸਨੇ ਪ੍ਰੋਡਿਊਸਰ ਤੋਂ ਮੂੰਹ ਮੰਗੀ ਕੀਮਤ ਲਈ ਸੀ। ਬਾਹਰ ਜਨਤਾ "ਪ੍ਰਿਆ, ਪ੍ਰਿਆ" ਚਿੱਲਾ ਰਹੀ ਸੀ, ਪਰ ਸਟੇਜ ਦੇ ਪਿੱਛੇ ਮੇਕਅੱਪ ਰੂਮ ਦੇ ਵਿੱਚ ਇੱਕ ਅਜੀਬ ਸੰਨਾਟਾ ਸੀ। ਇੱਕ ਅਜਿਹਾ ਸੰਨਾਟਾ ਜੋ ਤੂਫ਼ਾਨ ਤੋਂ ਪਹਿਲਾਂ ਆਉਂਦਾ ਹੈ। ਵਿਕਰਮ ਖੁਰਾਨਾ ਪਸੀਨੇ ਨਾਲ ਲੱਥ-ਪੱਥ ਪ੍ਰਿਆ ਦੇ ਮੇਕਅੱਪ ਰੂਮ ਦੇ ਬਾਹਰ ਖੜ੍ਹਾ ਸੀ। ਉਸਦੇ ਹੱਥ ਕੰਬ ਰਹੇ ਸਨ। ਉਸਨੇ ਦਰਵਾਜ਼ਾ ਖੜਕਾਇਆ। ਅੰਦਰੋਂ ਕੋਈ ਆਵਾਜ਼ ਨਹੀਂ ਆਈ। ਉਸਨੇ ਫਿਰ ਖੜਕਾਇਆ, "ਮੈਮ, ਪਲੀਜ਼ ਦਰਵਾਜ਼ਾ ਖੋਲ੍ਹੋ। ਸ਼ੋਅ ਸ਼ੁਰੂ ਹੋਣ ਵਿੱਚ ਸਿਰਫ਼ ਵੀਹ ਮਿੰਟ ਬਾਕੀ ਹਨ। ਐਂਕਰ ਤੁਹਾਡਾ ਨਾਮ ਲੈਣ ਹੀ ਵਾਲਾ ਹੈ।" ਵਿਕਰਮ ਦੀ ਆਵਾਜ਼ ਵਿੱਚ ਤਰਲੇ ਸਨ। ਦਰਵਾਜ਼ਾ ਖੁੱਲ੍ਹਿਆ। ਸਾਹਮਣੇ ਪ੍ਰਿਆ ਖੜ੍ਹੀ ਸੀ। ਬੇਸ਼ੱਕ ਕੀਮਤੀ ਗਾਊਨ ਪਾਇਆ ਹੋਇਆ, ਚਿਹਰੇ 'ਤੇ ਹਜ਼ਾਰਾਂ ਰੁਪਏ ਦਾ ਮੇਕਅੱਪ, ਪਰ ਅੱਖਾਂ ਵਿੱਚ ਇੱਕ ਅਜੀਬ ਠੰਢਕ ਅਤੇ ਬੁੱਲ੍ਹਾਂ 'ਤੇ ਇੱਕ ਕਰੂਰ ਮੁਸਕਾਨ। "ਚਿੱਲਾ ਕਿਉਂ ਰਹੇ ਹੋ, ਵਿਕਰਮ?" ਪ੍ਰਿਆ ਨੇ ਆਪਣੇ ਨਹੁੰ ਦੇਖਦੇ ਹੋਏ ਕਿਹਾ। "ਮੈਮ, ਤੁਸੀਂ ਹਜੇ ਤੱਕ ਤਿਆਰ ਨਹੀਂ ਹੋਏ? ਤੁਹਾਡੀ ਡਰੈੱਸ ਉੱਥੇ ਪਈ ਹੈ, ਤੁਹਾਨੂੰ ਸਟੇਜ 'ਤੇ ਜਾਣਾ ਹੈ।" ਵਿਕਰਮ ਨੇ ਘਬਰਾਉਂਦੇ ਹੋਏ ਕਿਹਾ। ਪ੍ਰਿਆ ਆਪਣੀ ਘੁੰਮਣ ਵਾਲੀ ਕੁਰਸੀ 'ਤੇ ਵਾਪਸ ਬੈਠ ਗਈ। ਉਸਨੇ ਸ਼ੀਸ਼ੇ ਵਿੱਚ ਖੁਦ ਨੂੰ ਦੇਖਿਆ ਅਤੇ ਫਿਰ ਸ਼ੀਸ਼ੇ ਰਾਹੀਂ ਪਿੱਛੇ ਖੜ੍ਹੇ ਵਿਕਰਮ ਨੂੰ ਦੇਖਿਆ। "ਮੇਰਾ ਮੂਡ ਨਹੀਂ ਹੈ, ਵਿਕਰਮ।" ਵਿਕਰਮ ਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਉਸਦੀ ਛਾਤੀ 'ਤੇ ਹਥੌੜਾ ਮਾਰ ਦਿੱਤਾ ਹੋਵੇ। "ਕੀ ਮਤਲਬ ਮੂਡ ਨਹੀਂ ਹੈ, ਮੈਮ? ਫਿਨਾਲੇ ਹੈ, ਪੰਜਾਹ ਹਜ਼ਾਰ ਲੋਕ ਬਾਹਰ ਬੈਠੇ ਹਨ, ਲਾਈਵ ਟੈਲੀਕਾਸਟ ਸ਼ੁਰੂ ਹੋ ਚੁੱਕਾ।
ਤੁਸੀਂ ਮਜ਼ਾਕ ਕਰ ਰਹੇ ਹੋ ਨਾ?" ਪ੍ਰਿਆ ਘੁੰਮੀ। ਉਸ ਦੀਆਂ ਅੱਖਾਂ ਵਿੱਚ ਕੋਈ ਮਜ਼ਾਕ ਨਹੀਂ ਸੀ। "ਮੈਂ ਮਜ਼ਾਕ ਨਹੀਂ ਕਰਦੀ, ਵਿਕਰਮ। ਮੈਂ ਕਿਹਾ ਨਾ, ਮੇਰਾ ਮੂਡ ਨਹੀਂ ਹੈ। ਅਤੇ ਵੈਸੇ ਵੀ ਮੈਨੂੰ ਖ਼ਬਰ ਮਿਲੀ ਹੈ ਕਿ ਤੁਸੀਂ ਸ਼ੋਅ ਦੇ ਸਪਾਂਸਰਾਂ ਤੋਂ ਐਕਸਟਰਾ ਪੈਸੇ ਲਏ ਹਨ। ਮੈਨੂੰ ਹੁਣੇ ਦੇ ਹੁਣੇ ਦੋ ਕਰੋੜ ਰੁਪਏ ਹੋਰ ਚਾਹੀਦੇ ਹਨ, ਨਹੀਂ ਤਾਂ ਮੈਂ ਸਟੇਜ 'ਤੇ ਨਹੀਂ ਜਾ ਰਹੀ।" ਪ੍ਰਿਆ ਦੇ ਇਹਨਾਂ ਸ਼ਬਦਾਂ ਨੇ ਵਿਕਰਮ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਵਿਕਰਮ ਨੇ ਲਾਚਾਰੀ ਨਾਲ ਕਿਹਾ। "ਦੋ ਕਰੋੜ? ਮੈਡਮ, ਮੈਂ ਤੁਹਾਨੂੰ ਪਹਿਲਾਂ ਹੀ ਪੰਜ ਕਰੋੜ ਦੇ ਚੁੱਕਾ ਹਾਂ। ਮੇਰੇ ਕੋਲ ਹੁਣ ਦੇਣ ਲਈ ਕੁਝ ਨਹੀਂ ਬਚਿਆ। ਸਭ ਕੁਝ ਦਾਅ 'ਤੇ ਲੱਗਿਆ ਹੋਇਆ। ਮੇਰੀ ਇੱਜ਼ਤ ਦਾ ਸਵਾਲ ਹੈ, ਪਲੀਜ਼ ਇੰਜ ਨਾ ਕਰੋ।" ਪ੍ਰਿਆ ਨੇ ਬੇਰੁਖ਼ੀ ਨਾਲ ਆਪਣੇ ਮੈਨੇਜਰ ਵੱਲ ਇਸ਼ਾਰਾ ਕੀਤਾ। ਮੈਨੇਜਰ ਨੇ ਵਿਕਰਮ ਨੂੰ ਧੱਕਾ ਦੇ ਕੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਕਿਹਾ, "ਜਦੋਂ ਪੈਸੇ ਆ ਜਾਣ ਤਾਂ ਦੱਸ ਦੇਣਾ। ਉਦੋਂ ਤੱਕ ਮੈਡਮ ਕੌਫ਼ੀ ਪੀ ਰਹੇ ਹਨ।" ਦਰਵਾਜ਼ਾ ਵਿਕਰਮ ਦੇ ਮੂੰਹ 'ਤੇ ਜ਼ੋਰ ਦੀ ਬੰਦ ਹੋ ਗਿਆ।
ਵਿਕਰਮ ਖੁਰਾਣਾ ਉੱਥੇ ਹੀ ਰੂਮ ਦੀ ਕੰਧ ਦਾ ਸਹਾਰਾ ਲੈ ਕੇ ਹੇਠਾਂ ਬੈਠ ਗਿਆ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਬਾਹਰ ਸਟੇਜ 'ਤੇ ਐਂਕਰ ਰੌਲਾ ਪਾ ਰਿਹਾ ਸੀ, "ਹੁਣ ਜਿਸਦਾ ਤੁਹਾਨੂੰ ਸਭ ਨੂੰ ਇੰਤਜ਼ਾਰ ਸੀ, ਬੱਸ ਕੁਝ ਹੀ ਪਲਾਂ ਵਿੱਚ।" ਵਿਕਰਮ ਜਾਣਦਾ ਸੀ ਕਿ ਕੁਝ ਹੀ ਪਲਾਂ ਵਿੱਚ ਪ੍ਰਿਆ ਨਹੀਂ ਆਵੇਗੀ। ਜਦੋਂ ਲੋਕਾਂ ਨੂੰ ਪਤਾ ਲੱਗੇਗਾ ਤਾਂ ਉਹ ਸਟੇਜ ਤੋੜ ਦੇਣਗੇ, ਸ਼ੋਅ ਬੰਦ ਹੋ ਜਾਵੇਗਾ ਅਤੇ ਕਰਜ਼ਦਾਰ ਉਸਨੂੰ ਨੋਚ ਖਾਣਗੇ। ਉਸਦੀ ਧੀ ਦਾ ਵਿਆਹ, ਉਸਦਾ ਘਰ, ਸਭ ਕੁਝ ਤਬਾਹ ਹੋ ਜਾਵੇਗਾ। ਜਿਹੜਾ ਆਦਮੀ ਕੱਲ੍ਹ ਤੱਕ ਸ਼ਹਿਰ ਦਾ ਵੱਡਾ ਪ੍ਰੋਡਿਊਸਰ ਸੀ, ਅੱਜ ਇੱਕ ਬੰਦ ਦਰਵਾਜ਼ੇ ਦੇ ਬਾਹਰ ਭਿਖਾਰੀ ਬਣ ਕੇ ਰੋ ਰਿਹਾ ਸੀ। ਉਸੇ ਕਮਰੇ ਦੇ ਦੂਜੇ ਕੋਨੇ ਵਿੱਚ, ਜਿੱਥੇ ਜਨਰੇਟਰ ਦਾ ਭਾਰੀ ਸ਼ੋਰ ਸੀ ਅਤੇ ਫਾਲਤੂ ਸਾਮਾਨ ਪਿਆ ਸੀ, ਉੱਥੇ ਇੱਕ ਕੁੜੀ ਖੜ੍ਹੀ ਸੀ, ਗੁਰਨੂਰ। ਉਮਰ ਮਸਾਂ ਉੱਨੀ ਸਾਲ, ਸਾਂਵਲਾ ਰੰਗ, ਪੁਰਾਣਾ ਸਲਵਾਰ-ਕਮੀਜ਼ ਅਤੇ ਪੈਰਾਂ ਵਿੱਚ ਟੁੱਟੀ ਹੋਈ ਹਵਾਈ ਚੱਪਲ, ਜਿਸਨੂੰ ਉਸਨੇ ਸੇਫਟੀ ਪਿੰਨ ਲਾ ਕੇ ਜੋੜਿਆ ਹੋਇਆ ਸੀ। ਉਹ ਇਸ ਸ਼ੋਅ ਦੀ ਸਟਾਰ ਨਹੀਂ, ਸਗੋਂ ਸਫ਼ਾਈ ਵਾਲੀ ਸੀ। ਉਸਦਾ ਕੰਮ ਕੁਰਸੀਆਂ ਸਾਫ਼ ਕਰਨਾ ਅਤੇ ਲੋਕਾਂ ਦਾ ਸੁੱਟਿਆ ਹੋਇਆ ਕੂੜਾ ਚੁੱਕਣਾ ਸੀ। ਪਰ ਗੁਰਨੂਰ ਕੋਲ ਇੱਕ ਰਾਜ਼ ਸੀ। ਪਿਛਲੇ ਤਿੰਨ ਮਹੀਨਿਆਂ ਤੋਂ ਜਦੋਂ ਵੀ ਪ੍ਰਿਆ ਰਿਹਰਸਲ ਕਰਦੀ, ਗੁਰਨੂਰ ਕੋਨੇ ਵਿੱਚ ਲੁਕ ਕੇ ਆਪਣੀ ਝਾੜੂ ਨਾਲ ਉਹੀ ਸਟੈਪ ਦੁਹਰਾਉਂਦੀ। ਉਸ ਕੋਲ ਕੋਈ ਗੁਰੂ ਨਹੀਂ ਸੀ, ਬੱਸ ਇੱਕ ਜਨੂੰਨ ਸੀ। ਉਸਦੀ ਮਾਂ ਕਹਿੰਦੀ ਹੁੰਦੀ ਸੀ, "ਗੁਰਨੂਰ, ਤੇਰੇ ਪੈਰਾਂ ਵਿੱਚ ਸਰਸਵਤੀ ਦਾ ਵਾਸ ਹੈ, ਬੱਸ ਤੇਰੀ ਕਿਸਮਤ ਨੂੰ ਹਜੇ ਗ੍ਰਹਿਣ ਲੱਗਿਆ ਹੋਇਆ ਹੈ।" ਮਾਂ ਤਾਂ ਚਲੀ ਗਈ, ਪਰ ਗ੍ਰਹਿਣ ਹਜੇ ਵੀ ਬਾਕੀ ਸੀ। ਗੁਰਨੂਰ ਨੇ ਵਿਕਰਮ ਸਾਹਬ ਨੂੰ ਰੋਂਦੇ ਹੋਏ ਦੇਖਿਆ। ਉਸਨੂੰ ਉਹਨਾਂ 'ਤੇ ਤਰਸ ਆ ਰਿਹਾ ਸੀ, ਕਿਉਂਕਿ ਵਿਕਰਮ ਇੱਕ ਭਲਾ ਇਨਸਾਨ ਸੀ। ਇੱਕ ਵਾਰ ਜਦੋਂ ਗੁਰਨੂਰ ਕੋਲੋਂ ਮਹਿੰਗੀ ਪੇਂਟਿੰਗ ਟੁੱਟ ਗਈ ਸੀ, ਤਾਂ ਵਿਕਰਮ ਨੇ ਉਸਨੂੰ ਨੌਕਰੀ ਤੋਂ ਕੱਢਣ ਦੀ ਬਜਾਏ ਮਾਫ਼ ਕਰ ਦਿੱਤਾ ਸੀ ਅਤੇ ਖਾਣਾ ਵੀ ਖਵਾਇਆ ਸੀ। ਗੁਰਨੂਰ ਇਹ ਅਹਿਸਾਨ ਨਹੀਂ ਭੁੱਲੀ ਸੀ। ਬਾਹਰ ਪਬਲਿਕ ਦਾ ਰੌਲਾ ਵਧਦਾ ਜਾ ਰਿਹਾ ਸੀ। ਵਿਕਰਮ ਨੇ ਸਿਰ ਗੋਡਿਆਂ ਵਿੱਚ ਦੇ ਲਿਆ ਸੀ ਅਤੇ ਖ਼ੁਦਕੁਸ਼ੀ ਬਾਰੇ ਸੋਚ ਰਿਹਾ ਸੀ। ਉਦੋਂ ਹੀ ਉਸਨੂੰ ਆਪਣੇ ਮੋਢੇ 'ਤੇ ਇੱਕ ਹਲਕਾ ਜਿਹਾ ਸਪਰਸ਼ ਮਹਿਸੂਸ ਹੋਇਆ। ਉਸਨੇ ਹੰਝੂਆਂ ਭਰੀਆਂ ਅੱਖਾਂ ਨਾਲ ਦੇਖਿਆ। ਸਾਹਮਣੇ ਉਹੀ ਸਫ਼ਾਈ ਵਾਲੀ ਕੁੜੀ ਖੜ੍ਹੀ ਸੀ। "ਸਾਹਿਬ," ਗੁਰਨੂਰ ਨੇ ਡਰਦੇ ਹੋਏ ਕਿਹਾ। ਵਿਕਰਮ ਨੇ ਖਿਝ ਕੇ ਕਿਹਾ, "ਕੀ ਹੈ? ਜਾਓ ਇੱਥੋਂ। ਹੁਣ ਕੋਈ ਕੰਮ ਨਹੀਂ।" ਗੁਰਨੂਰ ਪਿੱਛੇ ਹਟੀ। ਉਸਨੇ ਇੱਕ ਲੰਬਾ ਸਾਹ ਲਿਆ ਅਤੇ ਕੰਬਦੀ ਆਵਾਜ਼ ਵਿੱਚ ਕਿਹਾ, "ਸਾਹਬ, ਜੇ ਤੁਸੀਂ ਬੁਰਾ ਨਾ ਮਨਾਓ ਤਾਂ ਕੀ ਮੈਂ—" "ਕੀ ਤੂੰ?" ਵਿਕਰਮ ਚਿੱਲਾਇਆ, "ਕੀ ਤੂੰ ਨੱਚੇਂਗੀ?" ਵਿਕਰਮ ਇੱਕ ਕੌੜੀ ਹਾਸੇ ਨਾਲ ਹੱਸਿਆ। "ਮੇਰੀ ਜ਼ਿੰਦਗੀ ਬਰਬਾਦ ਹੋ ਰਹੀ ਹੈ ਅਤੇ ਤੈਨੂੰ ਮਜ਼ਾਕ ਸੁੱਝ ਰਿਹਾ? ਆਪਣੀ ਸ਼ਕਲ ਦੇਖੀ ਹੈ? ਕੱਪੜੇ ਦੇਖੇ ਹਨ? ਇਹ ਨੈਸ਼ਨਲ ਟੀਵੀ ਹੈ, ਕੋਈ ਗਲੀ-ਨੁੱਕਰ ਦਾ ਨਾਟਕ ਨਹੀਂ।" ਗੁਰਨੂਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਉਹ ਅਡੋਲ ਰਹੀ। ਉਸਨੇ ਝਾੜੂ ਕੰਧ ਨਾਲ ਟਿਕਾ ਦਿੱਤੀ ਅਤੇ ਕਿਹਾ, "ਸਾਹਬ, ਸ਼ਕਲ ਅਤੇ ਕੱਪੜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਰੋਜ਼ ਮੈਡਮ ਦੀ ਰਿਹਰਸਲ ਦੇਖੀ ਹੈ। ਮੈਨੂੰ ਇੱਕ-ਇੱਕ ਸਟੈਪ, ਇੱਕ-ਇੱਕ ਬੀਟ ਅਤੇ ਪੂਰਾ ਗਾਣਾ ਜ਼ੁਬਾਨੀ ਯਾਦ ਹੈ। ਲੋਕਾਂ ਨੂੰ ਸਿਰਫ਼ ਡਾਂਸ ਚਾਹੀਦਾ। ਮੈਂ ਘੁੰਡ ਕੱਢ ਕੇ ਜਾਂ ਮਾਸਕ ਪਾ ਕੇ ਨੱਚਾਂਗੀ, ਕਿਸੇ ਨੂੰ ਪਤਾ ਨਹੀਂ ਲੱਗੇਗਾ। ਬੱਸ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਤੁਹਾਡੀ ਇੱਜ਼ਤ ਨਹੀਂ ਡੁੱਬਣ ਦੇਵਾਂਗੀ। ਮੈਨੂੰ ਮੇਰੀ ਮਰੀ ਹੋਈ ਮਾਂ ਦੀ ਕਸਮ ਹੈ। ਵਿਕਰਮ ਕੋਲ ਹੁਣ ਦੋ ਹੀ ਰਸਤੇ ਸਨ। ਜਾਂ ਤਾਂ ਪ੍ਰਿਆ ਦੇ ਪੈਰਾਂ ਵਿੱਚ ਡਿੱਗ ਕੇ ਭੀਖ ਮੰਗੇ, ਜੋ ਹੁਣ ਸੰਭਵ ਨਹੀਂ ਸੀ, ਜਾਂ ਫਿਰ ਇਸ ਕੁੜੀ ਦੀ ਗੱਲ ਮੰਨ ਲਵੇ। ਡੁੱਬਦੇ ਨੂੰ ਤਿਣਕੇ ਦਾ ਸਹਾਰਾ ਬਹੁਤ ਹੁੰਦਾ। ਉਸੇ ਵੇਲੇ ਸਟੇਜ ਮੈਨੇਜਰ ਭੱਜਿਆ ਹੋਇਆ ਆਇਆ, "ਸਰ, ਪਬਲਿਕ ਬੋਤਲਾਂ ਸੁੱਟ ਰਹੀ ਹੈ। ਸਪਾਂਸਰ ਸ਼ੋਅ ਬੰਦ ਕਰਨ ਦੀ ਧਮਕੀ ਦੇ ਰਹੇ ਹਨ। ਜੇ ਦੋ ਮਿੰਟਾਂ ਵਿੱਚ ਕਿਸੇ ਨੂੰ ਸਟੇਜ 'ਤੇ ਨਾ ਭੇਜਿਆ ਤਾਂ ਅਸੀਂ ਬਰਬਾਦ ਹੋ ਜਾਵਾਂਗੇ।" ਵਿਕਰਮ ਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ। ਫਿਰ ਉਸ ਨੇ ਗੁਰਨੂਰ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਅੱਗ ਸੀ। ਭੁੱਖ ਦੀ ਅੱਗ ਨਹੀਂ, ਸਗੋਂ ਕੁਝ ਕਰ ਗੁਜ਼ਰਨ ਦੀ ਅੱਗ। "ਮੇਕਅੱਪ ਦਾਦਾ," ਵਿਕਰਮ ਚਿੱਲਾਇਆ।
"ਇਸਨੂੰ ਲੈ ਜਾਓ, ਜਲਦੀ! ਜੋ ਵੀ ਡਰੈੱਸ ਫਿੱਟ ਆਵੇ, ਪਵਾ ਦਿਓ। ਚਿਹਰਾ ਨਹੀਂ ਦਿਖਣਾ ਚਾਹੀਦਾ। ਮਾਸਕ ਲਗਾਓ ਜਾਂ ਪੇਂਟ ਕਰੋ। ਬੱਸ ਇਸਨੂੰ ਪੰਜ ਮਿੰਟਾਂ ਵਿੱਚ ਸਟੇਜ 'ਤੇ ਖੜ੍ਹੀ ਕਰੋ।" ਮੇਕਅੱਪ ਤੇ ਡਰੈੱਸ ਵਾਲੇ ਹੈਰਾਨ ਸਨ। "ਸਰ, ਇਹ ਤਾਂ ਝਾੜੂ ਮਾਰਨ ਵਾਲੀ ਹੈ।" ਵਿਕਰਮ ਨੇ ਗੁੱਸੇ ਵਿੱਚ ਕਿਹਾ। "ਅੱਜ ਰਾਤ ਲਈ ਇਹੀ ਸਾਡੀ ਪ੍ਰਿਆ ਹੈ। ਜਾਓ।" ਅਗਲੇ ਪੰਜ ਮਿੰਟ ਕਿਸੇ ਯੁੱਧ ਤੋਂ ਘੱਟ ਨਹੀਂ ਸਨ। ਗੁਰਨੂਰ ਨੂੰ ਖਿੱਚ ਕੇ ਕਮਰੇ ਵਿੱਚ ਲਿਜਾਇਆ ਗਿਆ। ਉਸ ਦੇ ਫਟੇ ਹੋਏ ਸਲਵਾਰ-ਕਮੀਜ਼ ਉਤਾਰ ਕੇ ਉਸ ਨੂੰ ਇੱਕ ਚਮਕਦਾ ਹੋਇਆ ਲਹਿੰਗਾ ਪਹਿਨਾਇਆ ਗਿਆ। ਉਹ ਲਹਿੰਗਾ ਪ੍ਰਿਆ ਦੇ ਮੈਚ ਦਾ ਸੀ, ਇਸ ਲਈ ਗੁਰਨੂਰ ਨੂੰ ਥੋੜ੍ਹਾ ਢਿੱਲਾ ਸੀ। ਪਿੰਨ ਲਗਾ ਕੇ ਉਸ ਨੂੰ ਸੈੱਟ ਕੀਤਾ ਗਿਆ। ਉਸ ਦੇ ਰੁੱਖੇ ਵਾਲਾਂ ਨੂੰ ਜੈੱਲ ਲਗਾ ਕੇ ਸੰਵਾਰਿਆ ਗਿਆ। ਸਾਂਵਲੇ ਚਿਹਰੇ 'ਤੇ ਮੇਕਅੱਪ ਦੀਆਂ ਪਰਤਾਂ ਚੜ੍ਹਾਈਆਂ ਗਈਆਂ। ਪਰ ਉਸ ਦੀਆਂ ਅੱਖਾਂ ਦਾ ਡਰ ਮੇਕਅੱਪ ਪਿੱਛੇ ਵੀ ਨਹੀਂ ਸੀ ਲੁਕ ਰਿਹਾ। ਜਦੋਂ ਉਸ ਨੇ ਸ਼ੀਸ਼ੇ ਵਿੱਚ ਖ਼ੁਦ ਨੂੰ ਦੇਖਿਆ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੋਇਆ। ਕੀ ਇਹ ਉਹੀ ਕੁੜੀ ਹੈ ਜੋ ਦਸ ਮਿੰਟ ਪਹਿਲਾਂ ਬਾਥਰੂਮ ਦੀ ਫ਼ਰਸ਼ ਰਗੜ ਰਹੀ ਸੀ? "ਤਿਆਰ," ਮੇਕਅੱਪ ਮੈਨ ਨੇ ਉਸ ਨੂੰ ਕਿਹਾ। "ਜਾਓ, ਸਟੇਜ ਤੁਹਾਡੀ ਉਡੀਕ ਕਰ ਰਹੀ ਹੈ।" ਗੁਰਨੂਰ ਸਟੇਜ ਦੇ ਕਿਨਾਰੇ 'ਤੇ ਖੜ੍ਹੀ ਸੀ। ਸਾਹਮਣੇ ਹਜ਼ਾਰਾਂ ਲੋਕਾਂ ਦਾ ਸ਼ੋਰ ਸੀ। ਉਸ ਦਾ ਦਿਲ ਇੰਨੀ ਤੇਜ਼ ਧੜਕ ਰਿਹਾ ਸੀ ਕਿ ਜਿਵੇਂ ਮੂੰਹ ਨੂੰ ਆ ਜਾਵੇਗਾ। ਉਸ ਨੇ ਕੰਬਦੇ ਹੱਥਾਂ ਵੱਲ ਵੇਖਿਆ। ਇਹ ਹੱਥ ਝਾੜੂ ਫੜਨ ਲਈ ਬਣੇ ਸਨ। ਕੀ ਅੱਜ ਤਾਲੀਆਂ ਫੜ ਪਾਉਣਗੇ? ਉਸੇ ਵੇਲੇ ਸੰਗੀਤ ਸ਼ੁਰੂ ਹੋਇਆ, ਉਹੀ ਧੁਨ ਜੋ ਉਸ ਨੇ ਚੋਰੀ-ਛਿਪੇ ਸੁਣੀ ਸੀ। ਐਂਕਰ ਨੇ ਜੋਸ਼ ਨਾਲ ਐਲਾਨ ਕੀਤਾ, "ਮੇਰੇ ਪਿਆਰੇ ਸੱਜਣੋ, ਦਿਲ ਫੜ ਕੇ ਬੈਠੋ। ਤੁਹਾਡੇ ਸਾਹਮਣੇ ਹੈ
ਅੱਜ ਦੀ ਰਾਤ ਦਾ ਸਭ ਤੋਂ ਵੱਡਾ ਧਮਾਕਾ।
ਵਿਕਰਮ ਦੇ ਕਹਿਣ 'ਤੇ ਪ੍ਰਿਆ ਦਾ ਨਾਂ ਨਹੀਂ ਲਿਆ ਗਿਆ।
ਸਪਾਟਲਾਈਟ ਸਿੱਧੀ ਗੁਰਨੂਰ 'ਤੇ ਪਈ। ਇੱਕ ਪਲ ਲਈ ਪੂਰੀ ਦੁਨੀਆ ਥੰਮ੍ਹ ਗਈ। ਗੁਰਨੂਰ ਦੇ ਪੈਰ ਜੰਮ ਗਏ ਸਨ। ਹਜ਼ਾਰਾਂ ਲੋਕ ਹੈਰਾਨ ਸਨ, ਇਹ ਕੌਣ ਹੈ? ਪ੍ਰਿਆ ਤਾਂ ਨਹੀਂ ਲੱਗ ਰਹੀ।
ਸੰਗੀਤ ਦੀ ਪਹਿਲੀ ਬੀਟ ਵੱਜੀ। ਵਿਕਰਮ ਖੁਰਾਣਾ ਨੇ ਆਪਣਾ ਮੱਥਾ ਪਿੱਟ ਲਿਆ। "ਖ਼ਤਮ, ਸਭ ਖ਼ਤਮ, ਮੈਂ ਗ਼ਲਤੀ ਕਰ ਦਿੱਤੀ।" ਪ੍ਰਿਆ ਆਪਣੇ ਕਮਰੇ ਵਿੱਚ ਟੀਵੀ 'ਤੇ ਦੇਖ ਕੇ ਉੱਚੀ-ਉੱਚੀ ਹੱਸ ਰਹੀ ਸੀ, "ਦੇਖਿਆ, ਕੂੜਾ ਚੱਕਣ ਵਾਲੇ ਕੂੜਾ ਹੀ ਚੁੱਕਦੇ ਨੇ।" ਪਰ ਫਿਰ ਦੂਜੀ ਬੀਟ ਵੱਜੀ ਅਤੇ ਗੁਰਨੂਰ ਨੂੰ ਆਪਣੀ ਮਾਂ ਦੀ ਆਵਾਜ਼ ਸੁਣਾਈ ਦਿੱਤੀ, "ਨੱਚ ਗੁੜੀਆ, ਅੱਜ ਦੁਨੀਆ ਦੇਖੇਗੀ।" ਗੁਰਨੂਰ ਨੇ ਅੱਖਾਂ ਬੰਦ ਕੀਤੀਆਂ ਅਤੇ ਆਪਣਾ ਹੱਥ ਉੱਪਰ ਉਠਾਇਆ, ਜਿਵੇਂ ਉਸਦੇ ਸਰੀਰ ਵਿੱਚ ਬਿਜਲੀ ਦੌੜ ਗਈ ਹੋਵੇ। ਉਸਨੇ ਪਹਿਲਾ ਚੱਕਰ ਇੰਨਾ ਤੇਜ਼ ਲਿਆ ਕਿ ਉਸਦਾ ਲਹਿੰਗਾ ਇੱਕ ਫੁੱਲ ਵਾਂਗ ਖਿਲ ਉੱਠਿਆ। ਭੀੜ ਵਿੱਚੋਂ "ਵਾਹ" ਦੀ ਆਵਾਜ਼ ਆਈ। ਉਸ ਤੋਂ ਬਾਅਦ ਜੋ ਹੋਇਆ, ਉਹ ਇਤਿਹਾਸ ਸੀ। ਗੁਰਨੂਰ ਨੱਚ ਰਹੀ ਸੀ। ਉਹ ਇਬਾਦਤ ਕਰ ਰਹੀ ਸੀ। ਪ੍ਰਿਆ ਦਾ ਡਾਂਸ ਸਿਰਫ਼ ਤਕਨੀਕੀ ਹੁੰਦਾ ਸੀ, ਪਰ ਗੁਰਨੂਰ ਦੇ ਨਾਚ ਵਿੱਚ ਦਰਦ ਸੀ। ਉਸ ਵਿੱਚ ਸਾਲਾਂ ਦੀ ਭੁੱਖ ਸੀ। ਉਹ ਗੁੱਸਾ ਸੀ ਜੋ ਲੋਕ ਉਸਨੂੰ ਕੂੜੇ ਵਾਲੀ ਕਹਿ ਕੇ ਬੁਲਾਉਂਦੇ ਸਨ। ਉਸ ਵਿੱਚ ਉਹ ਤੜਫ਼ ਸੀ ਜੋ ਇੱਕ ਪਿਓ ਤੋਂ ਬਿਨਾਂ ਪਲਣ ਵਾਲੀ ਧੀ ਵਿੱਚ ਹੁੰਦੀ ਹੈ। ਉਸਦੇ ਪੈਰਾਂ ਦੀ ਗਤੀ ਇੰਨੀ ਤੇਜ਼ ਸੀ ਕਿ ਕੈਮਰਾ ਵੀ ਫੋਕਸ ਨਹੀਂ ਕਰ ਪਾ ਰਿਹਾ ਸੀ। ਉਸਨੇ ਇੱਕ ਛੋਟੀ ਜਿਹੀ ਛਾਲ ਮਾਰੀ ਅਤੇ ਹਵਾ ਵਿੱਚ ਹੀ ਮੁਦਰਾ ਬਦਲੀ। ਜੋ ਸਟੈਪ ਪ੍ਰਿਆ ਤੋਂ ਵੀ ਨਹੀਂ ਸੀ ਹੁੰਦਾ, ਉਹ ਗੁਰਨੂਰ ਨੇ ਬਹੁਤ ਹੀ ਆਸਾਨੀ ਨਾਲ ਕਰਿਆ। ਭੀੜ ਪਾਗਲ ਹੋ ਗਈ। ਲੋਕ ਆਪਣੀਆਂ ਸੀਟਾਂ ਤੋਂ ਖੜ੍ਹੇ ਹੋ ਗਏ। ਉਹ ਨਹੀਂ ਜਾਣਦੇ ਸਨ ਕਿ ਇਹ ਕੌਣ ਹੈ। ਪਰ ਉਹ ਇਹ ਜਾਣ ਗਏ ਸਨ ਕਿ ਅਜਿਹਾ ਨਾਚ ਉਹਨਾਂ ਨੇ ਪੂਰੀ ਜ਼ਿੰਦਗੀ ਵਿੱਚ ਨਹੀਂ ਦੇਖਿਆ। ਵਿਕਰਮ ਖੁਰਾਣਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਗੁਰਨੂਰ ਨੇ ਕੋਰੀਓਗ੍ਰਾਫੀ ਵਿੱਚ ਆਪਣਾ ਹੀ ਕੁਝ ਅਜਿਹਾ ਜੋੜ ਦਿੱਤਾ ਸੀ। ਇੱਕ ਅਜਿਹਾ ਅਹਿਸਾਸ ਜੋ ਅਮੀਰੀ ਦੀਆਂ ਕਲਾਸਾਂ ਵਿੱਚ ਨਹੀਂ ਸਿਖਾਇਆ ਜਾ ਸਕਦਾ। ਸੰਗੀਤ ਤੇਜ਼ ਹੁੰਦਾ ਗਿਆ। ਢੋਲ ਦੀ ਥਾਪ ਗੂੰਜਣ ਲੱਗੀ। ਗੁਰਨੂਰ ਦਾ ਸਾਹ ਚੜ੍ਹ ਰਿਹਾ ਸੀ। ਪਸੀਨਾ ਮੇਕਅੱਪ ਨੂੰ ਵਹਾ ਰਿਹਾ ਸੀ, ਪਰ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ। ਨਵੀਂ ਸੈਂਡਲ ਚੁੱਭਣ ਕਰਕੇ ਉਸਦੇ ਪੈਰਾਂ ਵਿੱਚੋਂ ਖ਼ੂਨ ਰਿਸਣ ਲੱਗਾ ਸੀ। ਉਸਨੇ ਇੱਕ ਝਟਕੇ ਵਿੱਚ ਸੈਂਡਲ ਉਤਾਰ ਕੇ ਪਰ੍ਹਾਂ ਸੁੱਟ ਦਿੱਤੇ ਅਤੇ ਨੰਗੇ ਪੈਰੀਂ ਨੱਚਣ ਲੱਗੀ। ਅਸਲੀ ਕਲਾਕਾਰ ਨੂੰ ਸਟੇਜ ਚਾਹੀਦੀ ਹੁੰਦੀ ਹੈ, ਜੁੱਤੀਆਂ ਨਹੀਂ। ਆਖ਼ਰੀ ਇੱਕ ਮਿੰਟ ਵਿੱਚ ਸੰਗੀਤ ਆਪਣੇ ਸਿਖਰ 'ਤੇ ਸੀ। ਗੁਰਨੂਰ ਨੇ ਲਗਾਤਾਰ ਪੰਜਾਹ ਚੱਕਰ ਕੱਟੇ ਅਤੇ ਆਖ਼ਰੀ ਦਮ ਨਾਲ ਸਟੇਜ ਦੇ ਵਿਚਕਾਰ ਜ਼ਮੀਨ 'ਤੇ ਬੈਠ ਗਈ। ਇੱਕ ਹੱਥ ਆਸਮਾਨ ਵੱਲ ਅਤੇ ਇੱਕ ਧਰਤੀ ਵੱਲ। ਪੂਰੇ ਸਟੇਡੀਅਮ ਵਿੱਚ ਮੌਤ ਵਰਗੀ ਚੁੱਪ ਛਾ ਗਈ। ਸੰਗੀਤ ਬੰਦ ਹੋ ਚੁੱਕਾ ਸੀ। ਗੁਰਨੂਰ ਦੇ ਤੇਜ਼ ਸਾਹਾਂ ਦੀ ਆਵਾਜ਼ ਮਾਈਕ ਵਿੱਚ ਸੁਣ ਰਹੀ ਸੀ। ਉਹ ਡਰੀ ਹੋਈ ਸੀ ਕਿ ਸ਼ਾਇਦ ਉਸ ਕੋਲੋਂ ਕੋਈ ਗ਼ਲਤੀ ਹੋ ਗਈ ਹੈ ਅਤੇ ਲੋਕ ਉਸਨੂੰ ਮਾਰਨਗੇ। ਤਾਂ ਫਿਰ ਇੱਕ ਤਾੜੀ ਵੱਜੀ। ਉਹ ਤਾੜੀ ਵਿਕਰਮ ਦੀ ਨਹੀਂ ਸੀ, ਸਗੋਂ ਉੱਥੇ ਬੈਠੇ ਸਭ ਤੋਂ ਸਖ਼ਤ ਜੱਜ
ਅਤੇ ਦਿੱਗਜ ਕਲਾਕਾਰ ਦੀ ਸੀ। ਜੱਜ ਦੀ ਕੁਰਸੀ 'ਤੇ ਬੈਠੇ ਸ਼ਖ਼ਸ ਖੜ੍ਹੇ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਫਿਰ ਜਿਵੇਂ ਸਬਰ ਦਾ ਬੰਨ੍ਹ ਟੁੱਟ ਗਿਆ ਹੋਵੇ, ਪੂਰੇ ਸਟੇਡੀਅਮ ਦੇ ਪੰਜਾਹ ਹਜ਼ਾਰ ਲੋਕ ਇੱਕੋ ਵਾਰ ਖੜ੍ਹੇ ਹੋ ਕੇ ਚੀਕਣ ਲੱਗੇ। ਤਾੜੀਆਂ ਦੀ ਆਵਾਜ਼ ਅਜਿਹੀ ਸੀ ਜਿਵੇਂ ਛੱਤ ਡਿੱਗ ਜਾਵੇਗੀ। ਲੋਕ ਰੋ ਰਹੇ ਸਨ, ਸੀਟੀਆਂ ਵਜਾ ਰਹੇ ਸਨ, ਵਾਰ-ਵਾਰ "ਵਨਸ ਮੋਰ, ਵਨਸ ਮੋਰ" ਦੇ ਨਾਅਰੇ ਲਾ ਰਹੇ ਸਨ। ਗਰੀਨ ਰੂਮ ਵਿੱਚ ਪ੍ਰਿਆ ਦੇ ਹੱਥੋਂ ਕੌਫ਼ੀ ਦਾ ਕੱਪ ਛੁੱਟ ਕੇ ਡਿੱਗ ਪਿਆ। ਉਹ ਸੁੰਨ ਰਹਿ ਗਈ ਸੀ। ਉਸ ਨੇ ਆਪਣੀ ਜ਼ਿੰਦਗੀ ਵਿੱਚ ਅਜਿਹੀਆਂ ਤਾੜੀਆਂ ਕਦੇ ਨਹੀਂ ਸੁਣੀਆਂ ਸਨ। ਉਸ ਦਾ ਹੰਕਾਰ ਚੂਰ-ਚੂਰ ਹੋ ਰਿਹਾ ਸੀ। ਸਟੇਜ 'ਤੇ ਐਂਕਰ ਦੌੜਦਾ ਹੋਇਆ ਆਇਆ। ਉਹ ਵੀ ਹੈਰਾਨ ਸੀ। ਉਸ ਨੇ ਕਿਹਾ, "ਵਾਹ! ਬਹੁਤ ਖੂਬ! ਅਵਿਸ਼ਵਾਸਯੋਗ! ਕੌਣ ਹੈ ਇਹ? ਇਹ ਪ੍ਰਿਆ ਜੀ ਤਾਂ ਨਹੀਂ ਹਨ? ਫਿਰ ਕੌਣ ਹੈ ਇਹ ਜਾਦੂਗਰਨੀ?" ਐਂਕਰ ਨੇ ਮਾਈਕ ਗੁਰਨੂਰ ਦੇ ਕੋਲ ਕੀਤਾ। ਗੁਰਨੂਰ ਹਜੇ ਵੀ ਜ਼ਮੀਨ 'ਤੇ ਬੈਠੀ ਕੰਬ ਰਹੀ ਸੀ। ਉਸ ਨੇ ਹੌਲੀ ਜਿਹੀ ਆਪਣਾ ਚਿਹਰਾ ਉਠਾਇਆ। ਪਸੀਨੇ ਨਾਲ ਉਸ ਦਾ ਮੇਕਅੱਪ ਥੋੜ੍ਹਾ ਹਟ ਗਿਆ ਸੀ ਅਤੇ ਉਸ ਦਾ ਅਸਲੀ ਸਾਂਵਲਾ ਰੰਗ ਦਿਖ ਰਿਹਾ ਸੀ। ਵਿਕਰਮ ਖੁਰਾਣਾ ਸਟੇਜ ਵੱਲ ਦੌੜਿਆ। ਉਹ ਸਦਮੇ ਵਿੱਚ ਸੀ। ਉਸ ਦੇ ਦਿਲ ਵਿੱਚ ਡਰ ਸੀ ਕਿ ਕਿਤੇ ਲੋਕ ਸੱਚ ਜਾਣ ਕੇ ਨਾਰਾਜ਼ ਨਾ ਹੋ ਜਾਣ। ਪਰ ਗੁਰਨੂਰ ਨੇ ਮਾਈਕ ਫੜ ਲਿਆ। "ਮੈਂ, ਮੈਂ ਪ੍ਰਿਆ ਮੈਡਮ ਨਹੀਂ ਹਾਂ।" ਉਸ ਦੀ ਆਵਾਜ਼ ਪੂਰੇ ਸਟੇਡੀਅਮ ਵਿੱਚ ਗੂੰਜੀ। ਇੱਕਦਮ ਸੰਨਾਟਾ ਛਾ ਗਿਆ। "ਮੇਰਾ ਨਾਮ ਗੁਰਨੂਰ ਹੈ। ਮੈਂ ਇੱਥੇ ਸਫ਼ਾਈ ਦਾ ਕੰਮ ਕਰਦੀ ਹਾਂ।" ਹਾਲ ਵਿੱਚ ਇੱਕ ਅਜੀਬ ਜਿਹੀ ਖਿੱਚੋਤਾਣ ਸ਼ੁਰੂ ਹੋ ਗਈ। "ਕੀ? ਸਫ਼ਾਈ ਵਾਲੀ? ਝਾੜੂ ਲਗਾਉਣ ਵਾਲੀ?" ਲੋਕ ਹੈਰਾਨ ਸਨ। ਕਿਸੇ ਨੂੰ ਯਕੀਨ ਨਹੀਂ ਸੀ ਆ ਰਿਹਾ। ਗੁਰਨੂਰ ਨੇ ਰੋਂਦੇ ਹੋਏ ਕਿਹਾ, "ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੀ ਜਗ੍ਹਾ ਗੰਦੀ ਕਰ ਦਿੱਤੀ ਹੋਵੇਗੀ। ਮੈਂ ਬੱਸ, ਮੈਂ ਬੱਸ ਇੱਕ ਵਾਰ ਜੀਅ ਭਰ ਕੇ ਨੱਚਣਾ ਚਾਹੁੰਦੀ ਸੀ। ਮੈਨੂੰ ਕੋਈ ਇਨਾਮ ਨਹੀਂ ਚਾਹੀਦਾ। ਮੈਨੂੰ ਪੁਲਿਸ ਦੇ ਹਵਾਲੇ ਨਾ ਕਰਨਾ।" ਉਹ ਉੱਠ ਕੇ ਭੱਜਣ ਹੀ ਵਾਲੀ ਸੀ ਕਿ ਜੱਜ ਨੇ ਮਾਈਕ ਲੈ ਲਿਆ। "ਰੁਕੋ ਬੇਟੀ।" ਜੱਜ ਦੀ ਆਵਾਜ਼ ਭਾਰੀ ਸੀ। ਗੁਰਨੂਰ ਰੁਕ ਗਈ। ਜੱਜ ਆਪਣੀ ਸੀਟ ਤੋਂ ਉਤਰ ਕੇ ਸਟੇਜ 'ਤੇ ਆਏ। ਉਹਨਾਂ ਨੇ ਗੁਰਨੂਰ ਨੂੰ ਪਸੀਨੇ ਨਾਲ ਲੱਥ-ਪੱਥ ਅਤੇ ਖ਼ੂਨ ਨਾਲ ਭਿੱਜੇ ਪੈਰਾਂ ਨੂੰ ਦੇਖਿਆ। ਫਿਰ ਉਹਨਾਂ ਨੇ ਜੋ ਕੀਤਾ, ਉਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਉਹ ਮਹਾਨ ਜੱਜ, ਜਿਨ੍ਹਾਂ ਦੇ ਪੈਰ ਛੂਹਣ ਲਈ ਵੱਡੇ-ਵੱਡੇ ਸਟਾਰ ਤਰਸਦੇ ਸਨ, ਹੇਠਾਂ ਝੁਕੇ ਅਤੇ ਗੁਰਨੂਰ ਦੇ ਪੈਰ ਛੂਹ ਲਏ। "ਸਰ।" ਗੁਰਨੂਰ ਪਿੱਛੇ ਹਟੀ। "ਇਹ ਕੀ ਕਰ ਰਹੇ ਹੋ? ਮੈਂ ਅਛੂਤ ਹਾਂ। ਮੈਂ ਗਰੀਬ ਹਾਂ।" ਜੱਜ ਨੇ ਮਾਈਕ 'ਤੇ ਕਿਹਾ, "ਕਲਾ ਦੀ ਕੋਈ ਜਾਤ ਨਹੀਂ ਹੁੰਦੀ ਬੇਟੀ, ਅਤੇ ਹੁਨਰ ਦੀ ਕੋਈ ਗਰੀਬੀ ਨਹੀਂ ਹੁੰਦੀ। ਅੱਜ ਜੋ ਤੂੰ ਨਾਚ ਨੱਚਿਆ, ਉਹ ਮੈਂ ਪਿਛਲੇ ਚਾਲੀ ਸਾਲਾਂ ਵਿੱਚ ਨਹੀਂ ਦੇਖਿਆ। ਪ੍ਰਿਆ ਸਰੀਰ ਨਾਲ ਨੱਚਦੀ ਸੀ, ਪਰ ਤੂੰ ਰੂਹ ਨਾਲ ਨੱਚੀ ਏਂ।" ਉਸੇ ਵੇਲੇ ਵਿਕਰਮ ਖੁਰਾਣਾ ਵੀ ਸਟੇਜ 'ਤੇ ਆ ਗਿਆ। ਉਸ ਨੇ ਗੁਰਨੂਰ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, "ਇਸ ਨੇ ਅੱਜ ਮੇਰੀ ਇੱਜ਼ਤ ਬਚਾਈ ਹੈ। ਮੈਂ ਐਲਾਨ ਕਰਦਾ ਹਾਂ ਕਿ ਇਹ ਇੱਕ ਕਰੋੜ ਦਾ ਇਨਾਮ।
ਪ੍ਰਿਆ ਲਈ ਸੀ, ਪਰ ਅੱਜ ਤੋਂ ਅਤੇ ਹੁਣੇ ਤੋਂ ਇਹ ਰਾਸ਼ੀ ਅਤੇ ਟਰਾਫੀ ਇਸ ਦੇਸ਼ ਦੀ ਨਵੀਂ ਡਾਂਸਿੰਗ ਸਟਾਰ ਗੁਰਨੂਰ ਦੇ ਨਾਮ ਹੈ। ਪੂਰਾ ਸਟੇਡੀਅਮ ਫਿਰ ਗੂੰਜ ਉੱਠਿਆ। ਅਸਮਾਨ ਤੋਂ ਰੰਗੀਨ ਕਾਗਜ਼ ਦੇ ਟੁਕੜੇ ਡਿੱਗਣ ਲੱਗੇ। ਗੁਰਨੂਰ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹ ਰੋ ਰਹੀ ਸੀ। ਉਹ ਗੋਡਿਆਂ ਭਾਰ ਬੈਠ ਗਈ ਅਤੇ ਅਸਮਾਨ ਵੱਲ ਦੇਖ ਕੇ ਬੋਲੀ, "ਦੇਖ ਲੈ ਬਾਪੂ, ਅੱਜ ਤੇਰੀ ਬੇਟੀ ਕੂੜਾ ਨਹੀਂ ਚੁੱਕ ਰਹੀ। ਅੱਜ ਤੇਰੀ ਬੇਟੀ ਨੂੰ ਦੁਨੀਆ ਸਿਰਾਂ 'ਤੇ ਚੁੱਕ ਰਹੀ ਹੈ।" ਦੂਜੇ ਪਾਸੇ ਮੇਕਅਪ ਰੂਮ ਵਿੱਚ ਪ੍ਰਿਆ ਆਪਣਾ ਸਮਾਨ ਪੈਕ ਕਰ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਨਹੀਂ, ਗੁੱਸਾ ਸੀ। ਪਰ ਉਹ ਜਾਣਦੀ ਸੀ ਕਿ ਹੁਣ ਉਹ ਬਾਹਰ ਨਹੀਂ ਨਿਕਲ ਸਕਦੀ। ਅੱਜ ਇੱਕ ਝਾੜੂ ਵਾਲੀ ਨੇ ਉਸਨੂੰ ਬਿਨਾਂ ਲੜੇ ਹਰਾ ਦਿੱਤਾ ਸੀ। ਉਸਨੇ ਆਪਣਾ ਫ਼ੋਨ ਚੈੱਕ ਕੀਤਾ। ਸੋਸ਼ਲ ਮੀਡੀਆ 'ਤੇ ਗੁਰਨੂਰ ਟ੍ਰੈਂਡ ਕਰ ਰਹੀ ਸੀ। ਲੋਕ ਲਿਖ ਰਹੇ ਸਨ, "ਅਸਲੀ ਟੈਲੇਂਟ ਸੜਕਾਂ 'ਤੇ ਸੀ ਅਤੇ ਅਸੀਂ ਮਹਿਲਾਂ ਵਿੱਚ ਲੱਭ ਰਹੇ ਸੀ।" ਅਗਲੇ ਦਿਨ ਅਖ਼ਬਾਰ ਵਿੱਚ
ਪ੍ਰਿਆ ਦੀ ਫੋਟੋ ਨਹੀਂ ਸੀ। ਪਹਿਲੇ ਪੰਨੇ 'ਤੇ ਇੱਕ ਸਾਂਵਲੀ ਜਿਹੀ ਕੁੜੀ ਦੀ ਫੋਟੋ ਸੀ, ਜਿਸ ਦੇ ਗਲੇ ਵਿੱਚ ਫੁੱਲਾਂ ਦੀ ਮਾਲਾ ਸੀ ਅਤੇ ਹੱਥ ਵਿੱਚ ਕਰੋੜਾਂ ਦਾ ਚੈੱਕ। ਹੈੱਡਲਾਈਨ ਸੀ, "ਝਾੜੂ ਤੋਂ ਜਾਦੂ ਤੱਕ।" ਵਿਕਰਮ ਖੁਰਾਣਾ ਨੇ ਗੁਰਨੂਰ ਨੂੰ ਗੋਦ ਲੈ ਲਿਆ ਅਤੇ ਉਸਨੂੰ ਦੇਸ਼ ਦੇ ਸਭ ਤੋਂ ਵੱਡੇ ਡਾਂਸ ਸਕੂਲ ਵਿੱਚ ਦਾਖ਼ਲਾ ਕਰਵਾਇਆ। ਗੁਰਨੂਰ ਨੇ ਆਪਣੀ ਪੜ੍ਹਾਈ ਵੀ ਪੂਰੀ ਕੀਤੀ। ਉਸ ਇੱਕ ਰਾਤ ਨੇ ਹਜ਼ਾਰਾਂ ਗ਼ਰੀਬ ਬੱਚਿਆਂ ਨੂੰ ਉਮੀਦ ਦਿੱਤੀ। ਹੁਣ ਸ਼ਹਿਰ ਦੇ ਹਰ ਸਿਗਨਲ ਅਤੇ ਝੁੱਗੀ-ਝੌਂਪੜੀ ਵਿੱਚ ਬੱਚੇ ਆਪਣੀਆਂ ਟੁੱਟੀਆਂ ਚੱਪਲਾਂ ਨਾਲ ਸੁਪਨੇ ਦੇਖਣ ਲੱਗੇ ਸਨ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜੇ ਗੁਰਨੂਰ ਕਰ ਸਕਦੀ ਹੈ, ਤਾਂ ਉਹ ਵੀ ਕਰ ਸਕਦੇ ਹਨ। ਕਹਿੰਦੇ ਹਨ ਨਾ ਕਿ ਚਿੱਕੜ ਵਿੱਚ ਹੀ ਕਮਲ ਖਿੜਦਾ ਹੈ। ਗੁਰਨੂਰ ਉਹ ਕਮਲ ਸੀ ਜਿਸ ਨੇ ਸਾਬਤ ਕਰ ਦਿੱਤਾ ਕਿ ਤੁਹਾਡੀ ਪਛਾਣ ਕੱਪੜਿਆਂ ਨਾਲ ਨਹੀਂ, ਹੁਨਰ ਨਾਲ ਹੁੰਦੀ ਹੈ। ਉਸ ਰਾਤ ਜਦੋਂ ਗੁਰਨੂਰ ਆਪਣੀ ਪੁਰਾਣੀ ਝੁੱਗੀ ਵਿੱਚ ਵਾਪਸ ਗਈ, ਤਾਂ ਉਸਨੇ ਇੱਕ ਕਰੋੜ ਦਾ ਚੈੱਕ ਆਪਣੀ ਮਾਂ ਦੀ ਫੋਟੋ ਕੋਲ ਰੱਖਿਆ। ਪਰ ਉਸਨੇ ਆਪਣਾ ਪੁਰਾਣਾ ਝਾੜੂ ਨਹੀਂ ਸੁੱਟਿਆ। ਉਸਨੇ ਉਸਨੂੰ ਕੰਧ 'ਤੇ ਟੰਗ ਦਿੱਤਾ। ਉਸਨੇ ਕਿਹਾ, "ਇਹ ਮੈਨੂੰ ਹਮੇਸ਼ਾ ਯਾਦ ਦਿਵਾਵੇਗਾ ਕਿ ਮੈਂ ਕਿੱਥੋਂ ਆਈ ਹਾਂ, ਤਾਂ ਜੋ ਮੈਂ ਕਦੇ ਪ੍ਰਿਆ ਵਰਗੀ ਨਾ ਬਣ ਜਾਵਾਂ।" ਦੋਸਤੋ, ਹੁਨਰ ਕਿਸੇ ਦਾ ਗੁਲਾਮ ਨਹੀਂ ਹੁੰਦਾ। ਇਹ ਤਾਂ ਬਸ ਫਟਣ ਲਈ ਇੱਕ ਜਵਾਲਾਮੁਖੀ ਵਾਂਗ ਮੌਕੇ ਦੀ ਤਲਾਸ਼ ਵਿੱਚ ਹੁੰਦਾ ਹੈ। ਕੀ ਤੁਹਾਡੇ ਅੰਦਰ ਵੀ ਕੋਈ ਅਜਿਹਾ ਹੁਨਰ ਹੈ ਜਿਸ ਨੂੰ ਦੁਨੀਆ ਨੇ ਦਬਾ ਰੱਖਿਆ ਹੈ? ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਿਓ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।